ਮਸ਼ਰੂਮ ਮੇਰੇ ਵੀ ਕੁਝ ਖਾਸ ਫੇਵਰੇਟ ਨਹੀਂ ਸੀ, ਬਟ ਜਦੋਂ ਮੈਂ ਇਹਦੇ ਬੈਨੀਫਿਟਸ ਬਾਰੇ ਸੁਣਿਆ ਤਾਂ ਇਹਨਾਂ ਨੂੰ ਮੈਂ ਆਪਣੀ ਡਾਈਟ ਵਿੱਚ ਇਨਕਲੂਡ ਕੀਤਾ ਆ। ਚਾਹੇ ਕਿਸੇ ਨਾ ਕਿਸੇ ਢੰਗ ਨਾਲ ਮੈਂ ਮਸ਼ਰੂਮਸ ਨੂੰ ਆਪਣੀ ਡਾਈਟ ਵਿੱਚ ਜ਼ਰੂਰ ਇਨਕਲੂਡ ਕਰਦੀ ਹਾਂ। ਸੋ ਮਸ਼ਰੂਮਸ ਨੂੰ ਮੈਂ ਅਲੱਗ-ਅਲੱਗ ਤਰੀਕਿਆਂ ਨਾਲ ਪਕਾਉਂਦੀ ਰਹਿੰਦੀ ਹਾਂ ਤਾਂ ਕਿ ਅਸੀਂ ਮਸ਼ਰੂਮ ਨੂੰ ਖਾ ਸਕੀਏ। ਮਸ਼ਰੂਮਸ ਨੂੰ ਸਾਫ਼ ਕਰਨਾ ਬਹੁਤ ਹੀ ਜ਼ਰੂਰੀ ਹੁੰਦਾ ਆ, ਕਿਉਂਕਿ ਇਹਦੇ ਤੇ ਬਹੁਤ ਜ਼ਿਆਦਾ ਡਸਟ ਵਗੈਰਾ ਕਾਫੀ ਕੁਝ ਹੁੰਦਾ ਆ, ਤੇ ਜੇ ਆਪਾਂ ਉੱਦਾਂ ਸਿੰਪਲ ਪਾਣੀ ਨਾਲ ਧੋ ਲਈਏ ਤਾਂ ਮਸ਼ਰੂਮ 'ਚੋਂ ਜਿਹੜੇ ਇਹਦੇ ਪਾਰਟੀਕਲਸ ਚਿਪਕੇ ਹੁੰਦੇ ਨੇ, ਉਹ ਨਹੀਂ ਉਤਰਦੇ। ਤੇ ਇਸ ਕਰਕੇ ਮਸ਼ਰੂਮਸ ਨੂੰ ਆਪਾਂ ਸੁੱਕੇ ਆਟੇ, ਘਰ ਦੇ ਵਿੱਚ ਆਟਾ ਹੁੰਦਾ ਸਾਡੇ, ਉਹਦੇ ਨਾਲ ਆਪਾਂ ਚੰਗੀ ਤਰ੍ਹਾਂ ਪਹਿਲਾਂ ਮਸਲ ਮਸਲ ਕੇ ਇਹਦੀ ਸਕਿਨ ਨੂੰ ਸਾਫ਼ ਕਰ ਲੈਣਾ ਆ ਤੇ ਬਾਅਦ ਵਿੱਚ ਇਹਨੂੰ ਤਿੰਨ ਚਾਰ ਪਾਣੀਆਂ ਦੇ ਵਿੱਚ ਚੰਗੀ ਤਰ੍ਹਾਂ ਨਾਲ ਧੋ ਲੈਣਾ। ਤੇ ਇਹਦੇ ਉੱਤੋਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਕੋਈ ਵੀ ਪਾਰਟੀਕਲ ਨਹੀਂ ਰਹਿੰਦਾ ਤੇ ਬਹੁਤ ਵਧੀਆ ਤਰ੍ਹਾਂ ਸਾਫ਼ ਹੋ ਜਾਂਦੇ ਆ ਸਾਡੇ ਮਸ਼ਰੂਮਸ। ਤੇ ਹੁਣ ਸਾਡੀ ਇਹ ਮਸ਼ਰੂਮ ਮਟਰ ਦੀ ਸਬਜ਼ੀ ਬਣਾਉਣ ਲਈ, ਇਹਨੂੰ ਥੋੜਾ ਜਿਹਾ ਹੋਰ ਜ਼ਿਆਦਾ ਅੱਛਾ ਬਣਾਉਣ ਲਈ ਤੇ ਤਾਂ ਕਿ ਇਹ ਬੱਚੇ ਵੀ ਵਧੀਆ ਤਰ੍ਹਾਂ ਖਾ ਲੈਣ, ਇਹਦੇ ਵਿੱਚ ਮੈਂ ਆਲੂ ਐਡ ਕਰ ਰਹੀ ਹਾਂ। ਤੇ ਆਲੂਆਂ ਨੂੰ ਮੈਂ ਪਹਿਲਾਂ ਫਰਾਈ ਕਰ ਰਹੀ ਹਾਂ ਤਾਂ ਕਿ ਇਹਦੇ ਵਿੱਚ ਵਧੀਆ ਜਿਹੜਾ ਕ੍ਰਿਸਪੀਪਨ ਆ ਜਾਵੇ। ਤੇ ਵਧੀਆ ਫਰਾਈ ਹੋਏ ਹੋਏ ਆਲੂ ਵੈਸੇ ਵੀ ਮਸ਼ਰੂਮ ਮਟਰ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ। ਸੋ ਮੈਂ ਆਲੂਆਂ ਨੂੰ ਛੋਟਾ-ਛੋਟਾ ਕੱਟ ਕੇ ਤੇ ਇਹਨਾਂ ਨੂੰ ਮੈਂ ਡੀਪ ਫਰਾਈ ਕਰ ਲਿਆ। ਉਸ ਤੋਂ ਬਾਅਦ ਇਹਨਾਂ ਨੂੰ ਕੱਢਣ ਤੋਂ ਬਾਅਦ ਮੈਂ ਉਸੇ ਤੇਲ ਦੇ ਵਿੱਚ ਥੋੜਾ ਜਿਹਾ ਜੀਰਾ ਤੇ ਸੁੱਕਾ ਧਨੀਆ ਤੜਕ ਲੈਣਾ ਆ ਤੇ ਨਾਲ ਹੀ ਮੈਂ ਇਹਦੇ ਵਿੱਚ ਸਾਡੇ ਪਿਆਜ਼ ਤੇ ਅਦਰਕ ਨੂੰ ਅੱਛੀ ਤਰ੍ਹਾਂ ਨਾਲ ਭੁੰਨ ਲਾਂਗੀ। ਪਿਆਜ਼ ਤੇ ਅਦਰਕ ਨੂੰ ਮੈਂ ਇਕੱਠਾ ਹੀ ਭੁੰਨ ਰਹੀ ਹਾਂ ਤੇ ਲਸਣ ਜਿਹੜਾ ਆ, ਉਹ ਮੈਂ ਥੋੜਾ ਪਿਆਜ਼ਾਂ ਨੂੰ ਟਰਾਂਸਲੂਸੈਂਟ ਹੋਣ ਤੋਂ ਬਾਅਦ ਐਡ ਕਰਾਂਗੀ। ਤੇ ਵਧੀਆ ਤਰ੍ਹਾਂ ਇਹਨਾਂ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਪਿਆਜ਼ਾਂ ਨੂੰ ਭੁੰਨ ਲੈਣਾ। ਬਹੁਤ ਜ਼ਿਆਦਾ ਲਾਲ ਬਰਾਊਨ ਨਹੀਂ ਕਰਨੇ, ਹਲਕਾ ਹਲਕਾ ਇਹਨਾਂ ਨੂੰ ਆਪਾਂ ਪਕਾ ਕੇ ਪਿਆਜ਼ਾਂ ਨੂੰ, ਤੇ ਨਾਲ ਹੀ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਲਾਲ ਜੂਸੀ ਟਮਾਟਰ। ਟਮਾਟਰ ਪਾ ਕੇ ਨਾਲ ਹੀ ਇਹਦੇ ਵਿੱਚ ਮੈਂ ਨਮਕ ਐਡ ਕੀਤਾ ਆ ਤਾਂ ਕਿ ਸਾਡੇ ਜਿਹੜੇ ਟਮਾਟਰ ਹੈ ਜਲਦੀ ਸੌਫਟ ਹੋ ਜਾਣ। ਤੇ ਨਾਲ ਹੀ ਮੈਂ ਇਹਦੇ ਵਿੱਚ ਰੈੱਡ ਚਿੱਲੀ ਪਾਊਡਰ ਤੇ ਹਲਦੀ ਪਾਊਡਰ ਤੇ ਨਾਲ ਹੀ ਥੋੜੀ ਜਿਹਾ ਕਸ਼ਮੀਰੀ ਰੈੱਡ ਚਿੱਲੀ ਪਾਊਡਰ ਐਡ ਕਰਕੇ ਇਹਨਾਂ ਨੂੰ ਮੈਂ ਅੱਛੀ ਤਰ੍ਹਾਂ ਨਾਲ ਮਿਕਸ ਕਰ ਲਾਂਗੀ ਤੇ ਪਕਾ ਲਾਂਗੀ। ਤੜਕਾ ਜਿੱਦਾਂ ਹੀ ਸਾਡਾ ਚੰਗੀ ਤਰ੍ਹਾਂ ਨਾਲ ਭੁੰਨਿਆ ਜਾਂਦਾ ਹੈ, ਇਹ ਆਪਣਾ ਤੇਲ ਰਿਲੀਜ਼ ਕਰਨ ਲੱਗ ਜਾਏਗਾ। ਤੇ ਨਾਲ ਹੀ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਸਾਡੇ ਮਟਰ ਕੱਢੇ ਹੋਏ, ਤੇ ਇਹਨਾਂ ਨੂੰ ਥੋੜਾ ਜਿਹਾ ਪਾਣੀ ਪਾ ਕੇ ਤੇ ਢੱਕ ਕੇ ਮੈਂ ਇਹਨਾਂ ਮਟਰਾਂ ਨੂੰ ਪਹਿਲਾਂ ਅੱਛੀ ਤਰ੍ਹਾਂ ਨਾਲ ਪਕਾ ਲਿਆ ਆ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਐਡ ਕੀਤੇ ਆ ਸਾਡੇ ਕੱਟੇ ਹੋਏ ਮਸ਼ਰੂਮ ਤੇ ਇਹਨਾਂ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਆਪਸ 'ਚ ਮਿਕਸ ਅਪ ਕਰ ਦੇਣਾ ਆ ਜੀ। ਤੇ ਇਹਨੂੰ ਪਹਿਲਾਂ 2-4 ਮਿੰਟ ਲਈ ਅਸੀਂ ਇਸੇ ਤਰ੍ਹਾਂ ਨਾਲ ਪਕਾ ਲਾਂਗੇ ਖੁੱਲੇ 'ਚ, ਤਾਂ ਕਿ ਸਾਡੇ ਮਸ਼ਰੂਮ ਮਟਰ ਵਧੀਆ ਤਰ੍ਹਾਂ ਰਚ ਮਿਚ ਜਾਣ। ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸਾਡੇ ਜਿਹੜੇ ਫਰਾਈ ਕੀਤੇ ਹੋਏ ਆਲੂ ਸੀਗੇ, ਉਹ ਵੀ ਐਡ ਕਰ ਲਾਂਗੇ।
ਹੁਣ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਫਲੇਵਰ ਦੇਣ ਲਈ ਇਹਦੇ ਵਿੱਚ ਮੈਂ ਪਾਇਆ ਗਰਮ ਮਸਾਲਾ, ਥੋੜ੍ਹਾ ਜਿਹਾ ਆਮਚੂਰ ਪਾਊਡਰ ਤੇ ਸੁੱਕੀ ਮੇਥੀ। ਇਹਦੇ ਨਾਲ ਬਹੁਤ ਹੀ ਵਧੀਆ ਸਬਜ਼ੀ ਪੱਕ ਕੇ ਤਿਆਰ ਹੁੰਦੀ ਹੈ, ਬਹੁਤ ਹੀ ਫਲੇਵਰਫੁਲ ਬਣਦੀ ਹੈ। ਤੇ ਤੁਸੀਂ ਵੇਖੋ ਕਿੰਨੀ ਸੋਹਣੀ ਰੰਗਤ ਆਈ ਹੈ ਇਸ ਸਬਜ਼ੀ ਦੀ। ਤੇ ਹੁਣ ਅਸੀਂ ਇਸ ਮਸ਼ਰੂਮ ਮਟਰ ਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ, ਜਿੰਨੀ ਕੁ ਸਾਨੂੰ ਗ੍ਰੇਵੀ ਚਾਹੀਦੀ ਹੈ ਓਨਾ ਕੁ ਅਸੀਂ ਇਹਨੂੰ ਪਕਾ ਲਾਂਗੇ ਢੱਕ ਕੇ ਥੋੜ੍ਹੀ ਦੇਰ ਲਈ। ਤੇ ਸਾਡੇ ਮਸ਼ਰੂਮ ਮਟਰ ਬਿਲਕੁਲ ਪੱਕ ਕੇ ਵਧੀਆ ਤਰ੍ਹਾਂ ਰੈਡੀ ਨੇ ਜੀ। ਵੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਤਰ੍ਹਾਂ ਸਾਡੇ ਮਸ਼ਰੂਮ ਮਟਰ ਪੱਕੇ ਨੇ ਤੇ ਵਧੀਆ ਸਾਡੀ ਗ੍ਰੇਵੀ ਵੀ ਬਣ ਗਈ ਹੈ। ਹੁਣ ਥਿੱਕ ਕਰਨ ਲਈ ਅਸੀਂ ਇਹਨੂੰ ਥੋੜ੍ਹੀ ਦੇਰ ਹੋਰ ਪਕਾ ਲਾਂਗੇ ਤੇ ਫਿਰ ਇਹਦੇ ਉੱਪਰ ਅਸੀਂ ਹਰਾ ਧਨੀਆ ਬੁਰਕ ਦਾਂਗੇ ਜੀ। ਵਧੀਆ ਸਾਡੀ ਸਬਜ਼ੀ ਬਣ ਕੇ ਰੈਡੀ ਹੈ। ਕਿੱਦਾਂ ਲੱਗੀ ਤੁਹਾਨੂੰ ਰੈਸਪੀ, ਮੈਨੂੰ ਕਮੈਂਟਸ 'ਚ ਜ਼ਰੂਰ ਦੱਸਿਓ। ਫਿਰ ਮਿਲਾਂਗੀ ਕਿਸੇ ਹੋਰ ਵਧੀਆ ਰੈਸਪੀ ਦੇ ਨਾਲ। ਤਦ ਤੱਕ ਲਈ ਖੁਸ਼ ਰਹੋ ਤੇ ਆਪਣਾ ਧਿਆਨ ਰੱਖੋ। Bye bye.